ਮੇਮ ਸਾਹਿਬ ਘਰ ਦਾ ਕੋਈ ਕੰਮ ਨਹੀਂ ਕਰਦੀ, ਲੈ ਰਸੋਈ ਚੋਂ ਲੈ ਕੇ ਸਾਰਾ ਕੰਮ ਉਵੇਂ ਹੀ ਪਿਆ, ਮੇਰੇ ਸਿਰ ਤੇ ਛੱਡਿਆ ਹੋਇਆ। ਮੈਂ ਕਹਿ ਕੇ ਦੇਖ ਲੈਂਦੀ ਹਾਂ ਜੇ ਕੰਮ ਕਰਦੀ ਹੈ। ਸਾਰਾ ਦਿਨ ਬੈੱਡ ਤੇ ਬੈਠੀ ਤਿਆਰ ਹੋਈ ਜਾਂਦੀ ਆ। ਪੁੱਛ ਕੇ ਦੇਖ ਲੈਂਦੀ ਹਾਂ ਵੀ ਭਾਈ ਤਿਆਰ ਹੋਈ ਜਾਂਦੀ ਆ, ਕੰਮ ਕਰ ਲੈ। ਇਹ ਭਾਈ ਬਹੂ ਰਾਣੀ, ਕੋਈ ਕੰਮ ਕੁੰਮ ਕਰ ਲਿਆ ਕਰ, ਸਾਰਾ ਦਿਨ ਬੈੱਡ ਤੇ ਬੈਠੀ ਤਿਆਰ ਹੋਈ ਜਾਂਦੀ ਆ। ਮੰਮੀ ਜੀ, ਮੈਂ ਤਿਆਰ ਨਾ ਹੋਵਾਂ ਤਾਂ ਹੋਰ ਕੀ ਕਰਾਂ? ਤੁਸੀਂ ਨੇ ਜਿਸ ਦਿਨ ਗੱਡੀ ਲਈ ਸੀ, ਤੁਸੀਂ ਇਹ ਗੱਲਾਂ ਥੋੜਾ ਕਰੀਆਂ ਸੀਗੀਆਂ ਵੀ ਸਾਨੂੰ ਕੰਮ ਲਈ ਕੁੜੀ ਚਾਹੀਦੀ ਆ। ਤੁਸੀਂ ਤਾਂ ਸਿਰਫ ਇਹ ਕਿਹਾ ਸੀ ਕਿ ਸਾਨੂੰ ਘੁੰਮਣ ਲਈ ਗੱਡੀ ਚਾਹੀਦੀ ਆ। ਮੇਰੇ ਡੈਡੀ ਨੇ ਕਰਜ਼ਾ ਚੱਕ ਕੇ ਮੌਕੇ ਤੇ ਤੁਹਾਨੂੰ ਬਹੁਤ ਔਖੀ ਗੱਡੀ ਦਿੱਤੀ। ਮੇਰੇ ਡੈਡੀ ਨੇ ਵੀ ਤੁਹਾਡੇ ਅੱਗੇ ਹਾੜੇ ਕੱਢੇ ਸੀ, ਤਰਲੇ ਪਾਏ ਸੀ ਕਿ ਐਦਾਂ ਨਾ ਕਰੋ, ਮੈਂ ਬਾਅਦ ਵਿੱਚ ਤੁਹਾਨੂੰ ਗੱਡੀ ਦੇ ਦੂੰ, ਤੇ ਅਸੀਂ ਵੀ ਤੁਹਾਨੂੰ ਕਰਜ਼ਾ ਚੱਕ ਕੇ ਗੱਡੀ ਦਿੱਤੀ ਆ। ਉਹ ਖੜੀ ਆ ਗੱਡੀ, ਗੱਡੀ ਤੋਂ ਝਾੜੂ ਲਵਾਓ, ਪੋਚੇ ਲਵਾਓ, ਰੋਟੀ ਲਾਓ, ਗੱਡੀ ਸਾਰਾ ਕੰਮ ਕਰੂਗੀ, ਮੈਂ ਨਹੀਂ ਕਰਦੀ। ਇਹ ਦਾਜ ਨਾ ਮੰਗਿਆ ਕਰੋ। ਇਹ ਦਾਜ ਮੰਗਣ ਵਾਲੀਆਂ ਨੂੰਹਾਂ ਨੂੰ ਫਿਰ ਕੰਮ ਲਈ ਨੂੰਹ ਨਹੀਂ ਚਾਹੀਦੀ, ਦੁਸ਼ਮਣ ਹੁੰਦੀ ਆ ਉਹ।